ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਪਨਗੋਟਾ ਤੋਂ ਇੱਕ ਦਿਲ ਨੂੰ ਝੰਜੋੜ ਦੇਣ ਵਾਲਾ ਅਜਿਹਾ ਮਾਮਲਾ ਸਾਹਮਣੇ ਆਇਆ ਕਿ ਜਿਸ ਦੇ ਵਿੱਚ ਹੱਸਦੇ ਵਸਦੇ ਘਰ ਨੂੰ ਪਤਾ ਨਹੀਂ ਕਿਸ ਦੀ ਨਜ਼ਰ ਲੱਗੀ ਆ ਕਿ ਇਸ ਘਰ ਦੇ ਮੁਖੀਆ ਦੀ ਮਿਹਨਤ ਮਜ਼ਦੂਰੀ ਕਰਦੇ ਸਮੇਂ ਸੱਟ ਲੱਗ ਜਾਣ ਦੇ ਨਾਲ ਇਲਾਜ ਦੇ ਦੌਰਾਨ ਮੰਜੇ ਤੇ ਤੜਫ ਤੜਫ ਕੇ ਮੌਤ ਹੋਈ ਹੈ। ਸੋ ਇਸ ਦਾ ਸਾਰਾ ਪਰਿਵਾਰ ਦੋ ਵਕਤ ਦੀ ਰੋਟੀ ਨੂੰ ਵੀ ਤਰਸਣ ਲੱਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਵਿਧਵਾ ਔਰਤ ਨੇ ਦੱਸਿਆ ਕਿ ਉਹ ਪਿੰਡ ਪਨਗੋਟਾ ਤੋਂ ਇੱਕ ਭੱਠੇ ਤੇ ਇੱਟਾਂ ਪਾਉਣ ਦਾ ਕੰਮ ਕਰਦੇ ਸਨ ਕਿ ਅਚਾਨਕ ਉਸ ਦਾ ਪਤੀ ਕੰਮ ਕਰਦਾ ਹੋਇਆ ਡਿੱਗਿਆ ਅਤੇ ਜਿਸ ਦੇ ਨਾਲ ਉਸ ਦਾ ਚੂਲਾ ਟੁੱਟ ਗਿਆ। ਸੋ ਇਸ ਦਾ ਇਲਾਜ ਕਰਵਾਉਂਦਿਆਂ ਕਰਵਾਉਂਦਿਆਂ ਉਸ ਦਾ ਸਾਰਾ ਕੁਝ ਵਿਕ ਗਿਆ, ਜਿਸ ਤੋਂ ਬਾਅਦ ਉਹਨਾਂ ਨੇ ਉਸ ਨੂੰ ਘਰੇ ਲੈ ਆਂਦਾ। ਸੋ ਜਿੱਥੇ ਕਿ ਤੜਫ ਤੜਫ ਕੇ ਬਿਨਾਂ ਇਲਾਜ ਤੋਂ ਉਸ ਦੀ ਮੌਤ ਹੋਈ ਹੈ। ਪੀੜਤ ਔਰਤ ਨੇ ਇਹ ਵੀ ਦੱਸਿਆ ਕਿ ਉਸ ਦੇ ਪਤੀ ਦੀ ਮੌਤ ਤੋਂ ਬਾਅਦ ਘਰ ਦੇ ਹਾਲਾਤ ਇੰਨੇ ਜ਼ਿਆਦਾ ਬੁਰੇ ਹੋ ਚੁੱਕੇ ਨੇ ਕਿ ਹੁਣ ਉਸ ਦਾ ਜੋ ਲੜਕਾ ਆ ਉਸ ਨੂੰ ਵੀ ਦਿਮਾਗੀ ਤੌਰ ਤੇ ਦੌਰੇ ਪੈ ਰਹੇ ਨੇ। ਸੋ ਉਸ ਦਾ ਵੀ ਇਲਾਜ ਨਹੀਂ ਕਰਵਾਇਆ ਜਾ ਰਿਹਾ। ਘਰ ਦੇ ਵਿੱਚ ਨਾ ਤਾਂ ਪੈਸਾ ਆ ਤੇ ਨਾ ਹੀ ਧੇਲਾ। ਸੋ ਅਜਿਹੇ ਦੇ ਵਿੱਚ ਉਸ ਦੇ ਵੱਲੋਂ ਸਮਾਜ ਸੇਵੀਆਂ ਦੇ ਅੱਗੇ ਮਦਦ ਦੀ ਗੁਹਾਰ ਲਗਾਈ ਗਈ ਹੈ।
ਵੀਰ ਜੀ, ਹਾਲਾਤ ਬਹੁਤ ਮਾੜੇ ਨੇ।
ਕੀ ਹੋਇਆ, ਰੋਣ ਕਾਹਤੋਂ ਦਾ?
ਹੁਣ ਇਹਨਾਂ ਦਾ ਪਾਪਾ ਦੀ ਡੈਥ ਹੋਈ।
ਕਦੋਂ?
ਹੋ ਗਈ, 20 ਤਰੀਕ ਨੂੰ ਹੋ ਗਈ।
ਕਿਵੇਂ ਹੋਈ ਡੈਥ ਜੀ?
ਵੀਰ ਜੀ, ਅਸੀਂ ਮਿੱਟੀ ਪੁੱਟਣ ਗਏ ਸਾਂ, ਭੱਠੇ ਦਾ ਕੰਮ ਕਰਦੇ ਸਾਂ, ਮਿੱਟੀ ਪੁੱਟਣ ਗਏ ਸਾਂ ਤੇ ਉੱਥੇ ਇਹ ਡਿੱਗ ਪਏ ਨੇ ਤੇ ਤਿਲਕਣ ਕਾਰਨ ਮੁੜ ਕੇ ਇਲਾਜ ਵੀ ਕਰਾਇਆ ਤੇ ਸੱਟ ਲੱਗ ਗਈ। ਸੱਟ ਜੋ ਵੇਚ ਵੱਟ ਕੇ ਅਸੀਂ ਘਰ ਦਾ ਵੀ ਆ, ਉਹ ਵੀ ਸਾਰਾ ਦੇ ਲੈ ਕੇ ਤੇ ਅਸੀਂ ਇਲਾਜ ਵੀ ਕਰਾਇਆ। ਹੁਣ ਰੋਟੀ ਤੋਂ ਵੀ ਅਸੀਂ ਆਤਰੇ ਹਾਂ।
ਕਿੰਨੇ ਬੱਚੇ ਕਿੰਨੇ?
ਦੋ ਨੇ।
ਤੇ ਮੁੰਡੇ ਨੂੰ ਕੀ ਗੱਲ ਹੈ?
ਮੁੰਡੇ ਨੂੰ ਵੀ ਦੌਰਾ ਪੈਂਦਾ ਹੈ।
ਤੇ ਹੁਣ ਰੋਟੀ ਪਾਣੀ ਦਾ ਕਿਵੇਂ ਸਰਨ ਦਿਆ?
ਰੋਟੀ ਪਾਣੀ ਦਾ ਅਸੀਂ ਕਦੀ ਕਿਸੇ ਤੋਂ ਲੈ ਆਉਣੇ, ਕਦੀ ਕਿਸੇ ਤੋਂ।
ਤੇ ਬੱਚੇ ਜਾਂਦੇ ਨੇ ਸਕੂਲੇ?
ਨਹੀਂ ਵੀਰ ਜੀ।
ਕਿਉਂ?
ਫੀਸ ਕੋਲੋਂ ਵੀਰ ਜੀ ਘੱਲੀ ਦਾ ਨਹੀਂ।
ਹੁਣ ਕੀ ਮੰਗ ਕੀ ਕਰਦੇ ਸਮਾਜ ਸੇਵੀਆਂ?
ਮੰਗ ਇਹੀ ਆ ਵੀ ਸਾਡੀ ਹੈਲਪ ਕੀਤੀ ਜਾਵੇ ਥੋੜ੍ਹੀ ਬਹੁਤੀ, ਕਿ ਘਰ ਦਾ ਖਰਚਾ ਚੱਲਦਾ ਜਾਵੇ।
ਮੋਬਾਈਲ ਨੰਬਰ ਕਿੰਨਾ ਜੀ?
77078172।
ਫੇਰ ਦੱਸੋ।
77078172।
ਕੀ ਨਾਂ ਕਾਕੇ ਤੇਰਾ?
ਪੂਜਾ ਕੌਰ।
ਤੇ ਕੀ ਗੱਲ ਪੁੱਤ, ਕੀ ਹਾਲਾਤ ਨੇ ਘਰ ਦੇ?
ਕੁੱਖ ਨਹੀਂ, ਮੇਰੇ ਪਾਪਾ ਦੀ ਕਿ ਕੰਮ ਕਰਦੇ ਸਮੇਂ ਡੈਥ ਹੋ ਗਈ। ਉਹਨਾਂ ਦੇ ਸੱਟ ਲੱਗੀ ਚੂਲੇ ਤੇ, ਤੇ ਉੱਥੋਂ ਉਹਨਾਂ ਦੀ ਡੈਥ ਹੋ ਗਈ ਤੇ ਸਾਰਾ ਪੈਸਾ ਇਲਾਜ ਤੇ ਲੱਗ ਗਿਆ। ਹੁਣ ਅਸੀਂ ਘਰੇ ਰੋਟੀ ਤੋਂ ਵੀ ਤੰਗ ਆ।
ਤੇ ਕਦੋਂ ਦੇ ਇਸ ਤਰ੍ਹਾਂ ਬੈਠੇ ਜੀ?
ਉਹਨਾਂ ਨੂੰ ਵਾਹਵਾ ਚਿਰ ਹੋ ਗਿਆ ਸੀ।
ਤੇ ਤੁਸੀਂ ਸਕੂਲੇ ਨਹੀਂ ਜਾਂਦੇ?
ਨਹੀਂ, ਸਕੂਲੇ ਫੀਸ ਨਹੀਂ ਦਿੱਤੀ ਜਾਂਦੀ, ਇਸ ਕਰਕੇ ਨਹੀਂ ਜਾਂਦੇ।
ਤੇ ਜਿਹੜਾ ਭਰਾ ਨੂੰ ਕੀ ਗੱਲ ਆ?
ਉਹਨਾਂ ਨੂੰ ਵੀ ਦੌਰੇ ਪੈਂਦੇ ਨੇ।
ਅੱਛਾ। ਤੇ ਹੁਣ ਰੋਟੀ ਪਾਣੀ ਦਾ ਕਿਵੇਂ ਚੱਲਦਾ?
ਇੱਦਾਂ ਹੀ, ਕਦੀ ਕਿਸੇ ਦੇ ਘਰੋਂ ਲੈ ਆਈਦਾ, ਕਦੀ ਕਿਸੇ ਦੇ ਘਰੋਂ।
ਹੁਣ ਕੀ ਸਮਾਜ ਸੇਵੀਆਂ ਤੋਂ ਮੰਗ ਕਰਦੇ?
ਕਿ ਸਾਨੂੰ ਬਸ ਰੋਟੀ ਪਾਣੀ ਦਾ ਇੰਤਜ਼ਾਮ ਕੀਤਾ ਜਾਵੇ।
ਮੋਬਾਈਲ ਨੰਬਰ ਚੇਤਾ?
ਹਾਂਜੀ।
ਕਿੰਨਾ ਮੋਬਾਈਲ ਨੰਬਰ?
77078172।
ਫਿਰ ਦੁਬਾਰਾ।
77078172।
ਕੀ ਨਾਮ ਆ ਜੀ ਤੁਹਾਡਾ?
ਚਰਨ ਕੌਰ।
ਇਹ ਜਿਹੜੀ ਭੈਣ ਹੈ, ਕੀ ਲੱਗਦੀ ਤੁਹਾਡੀ?
ਇਹ ਮੇਰੀ ਲੜਕੀ ਲੱਗਦੀ ਸੀ।
ਤੇ ਕੀ ਗੱਲ ਹੋਈ ਹੈ? ਕੀ ਹਾਲਾਤ ਬਣੇ ਨੇ ਘਰ ਦੇ?
ਇਹ ਨਾ ਭਾਜੀ ਗਏ ਸੀ ਬਾਹਰ, ਮਿੱਟੀ ਪੈ ਗਿਆ ਤੇ ਮਿੱਟੀ ਲੈਣ ਗਏ ਸੀ। ਉੱਥੋਂ ਵੀ ਪੈਰ ਤਿਲਕ ਗਿਆ।
ਕਿਹਦਾ?
ਉਹ ਮੇਰੇ ਜਵਾਈ ਦਾ।
ਅੱਛਾ।
ਉਸ ਤੋਂ ਬਾਅਦ ਇਹ ਸੱਟ ਲੱਗ ਗਈ, ਚੂਲੇ 'ਚ ਸੱਟ ਲੱਗ ਗਈ ਆ ਤੇ ਉਦੋਂ ਉਸ ਤੋਂ ਬਾਅਦ ਵੀ ਦਵਾਈ ਬੂਟੀ ਨਹੀਂ ਸੀ ਲਿਆਉਣ ਜੋਗੇ ਰਹਿ ਗਏ। ਹਾਂਜੀ।
ਤੇ ਹਾਲਾਤ ਕੀ ਬਣੇ ਪਏ ਨੇ ਘਰ ਦੇ?
ਹਾਲਾਤ ਬਹੁਤ ਮਾੜੇ ਆ।
ਤੇ ਰੋਟੀ ਪਾਣੀ ਦਾ ਕਿਵੇਂ ਗੁਜ਼ਾਰਾ ਹੁੰਦਾ?
ਰੋਟੀ ਪਾਣੀ ਇਸ ਤਰ੍ਹਾਂ ਹੀ ਆ, ਦਿਹਾੜੀ ਧੱਪਾ ਵਿਚਾਰੀ ਕਰਦੀ ਆ, ਉਹ ਅਸੀਂ ਉਹਨਾਂ ਕੋਲ ਲਿਆਉਂਦੇ ਹਾਂ, ਉਹਨਾਂ ਕੋਲ ਖਾ ਲੈਂਦੇ ਹਾਂ ਭਾਜੀ।
ਅੱਛਾ।
ਮੁੰਡਾ ਉਹਨੂੰ ਵੀ ਦੌਰੇ ਪੈ ਜਾਂਦਾ ਪੈਂਦੇ ਆ। ਉਹ ਵੀ ਨਹੀਂ, ਹਾਂਜੀ, ਉਹ ਵੀ ਨਹੀਂ ਜਾ ਸਕਦਾ।
ਮੁੰਡੇ ਨੂੰ? ਕੀ ਮੰਗ ਕਰਦੇ ਸਮਾਜ ਸੇਵੀਆਂ ਦਾ?
ਅਸੀਂ ਤਾਂ ਇਹੋ ਮੰਗ ਕਰਦੇ ਵੀ ਇਹਨੂੰ ਨਾ ਵੀ ਕੋਈ ਘਰ ਬਣ ਜੇ ਇਹਦਾ ਵਿਚਾਰੀ ਦਾ।
ਕੀ ਨਾਮ ਬਾਈ ਤੁਹਾਡਾ?
ਰਣਜੀਤ ਸਿੰਘ।
ਕਿਹੜਾ ਪਿੰਡ ਜੀ?
ਪਣਗੋਟਾ।
ਇੱਕ ਆ ਤੁਹਾਡੇ ਗੁਆਂਢ ਦੇ ਵਿੱਚ ਨੇ ਤੇ ਕੀ ਹਾਲਾਤ ਇਹਨਾਂ ਦੇ ਬਣੇ ਪਏ ਨੇ ਘਰ ਦੇ, ਕੀ ਗੱਲ ਕੀ ਹੋਈ ਹੈ ਜੀ?
ਹਾਲਾਤ ਜੀ ਬਹੁਤ ਮਾੜੇ ਆ ਤੇ ਮੁੰਡਾ ਕੰਮ ਕਰਦਾ ਸੀ, ਉਹਦੇ ਸੱਟ ਲੱਗ ਗਈ, ਖਰਚਾ ਵੀ ਇਹਨਾਂ ਬਹੁਤ ਕੀਤਾ, ਉਹਨਾਂ ਦੀ ਡੈਥ ਹੋ ਗਈ। ਵਾਲੀ ਵਾਰਸ ਕੋਈ ਨਹੀਂਗਾ, ਨਾ ਇਹਨਾਂ ਦੀ ਜਗ੍ਹਾ ਨਾ ਥਾਂ, ਤੇ ਬਹੁਤ ਗਰੀਬਾਂ ਦਾ ਧੱਕਾ ਹੋਇਆ।
ਇਹ ਕਿਹੜੀ ਥਾਂ ਕਿਹਦੀ ਹੈ?
ਇਹ ਥਾਂ ਭੱਠੇ ਵਾਲਿਆਂ ਦੇ ਰਹਿਣ ਡਏ ਜੀ।
ਅੱਛਾ।
ਹਾਂ, ਇਹਨਾਂ ਦਾ ਆਪਦਾ ਨਹੀਂ ਹੈ ਕੋਈ ਵੀ।
ਤੇ ਹੁਣ ਕਿਸ ਤਰ੍ਹਾਂ ਗੁਜ਼ਾਰਾ ਹੁੰਦਾ ਘਰਾਂ ਦਾ ਇਹਦਾ ਘਰ ਦਾ?
ਗੁਜ਼ਾਰਾ ਬੜੀ ਮੁਸ਼ਕਲ ਨਾਲ ਹੋਣ ਡਿਆ। ਹਾਂ, ਤਰਲਾ ਮਿੰਨਤ ਕਰਕੇ ਕਿਸੇ ਤੋਂ ਫੜ ਫੜਾ ਕੇ 100 ਕੋਈ ਥੋੜੇ ਬਾਲੇ ਕਿਸੇ ਨੇ ਕਰਤੇ ਹੋਣਗੇ ਤੇ ਪਰ ਕਿੰਨਾ ਕੁ ਕੋਈ ਵੈਸੇ ਇਹਨਾਂ ਦਾ ਗੁਜ਼ਾਰਾ ਬੜਾ ਔਖਾ। ਇੱਕ ਬੱਚਾ ਉਹ ਵੀ ਬਿਮਾਰ ਰਹਿੰਦਾ।
ਹੁਣ ਕੀ ਮੰਗ ਕੀ ਕਰਦੇ ਤੁਸੀਂ ਗੁਆਂਢੀ ਹੋ?
ਅਸੀਂ ਮੰਗ ਕਰਦੇ ਹਾਂ ਕੋਈ ਸੰਸਥਾ ਇਹਨਾਂ ਦੀ ਹੈਲਪ ਕਰੇ ਤੇ ਇਹਨਾਂ ਦਾ ਵਿਚਾਰਿਆਂ ਦਾ ਜੂਨ ਪੂਰੀ ਚੰਗੀ ਗੁਜ਼ਰ ਸਕੇ, ਇਹਦੇ ਸਹਾਰਾ ਹੀ ਕੋਈ ਨਹੀਂਗਾ।
ਕੋਈ ਸੱਸ ਸਹੁਰਾ ਵਗੈਰਾ ਕੋਈ ਵੀ ਨਹੀਂ ਹੈਗਾ?
ਨਹੀਂ ਜੀ।